ਬਹੁਤ ਹੀ, ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ, ਬਹੁਤ ਵੱਡੀ ਸੌਗਾਤ ਹੈ। ਜਿੱਥੇ ਪੰਜਾਬ ਨੂੰ ਸੌਗਾਤ ਮਿਲੀ ਹੈ, ਇਸੇ ਤਰ੍ਹਾਂ ਬਾਕੀ ਹੋਰ ਸੂਬਿਆਂ ਨੂੰ ਵੀ। ਤਕਰੀਬਨ ਪੰਜ ਅੱਜ ਏਮਸ ਦਾ ਸ਼ਿਲਾਨਿਆਸ, ਲੋਕਾਰਪਣ ਕੀਤਾ ਗਿਆ। ਇਹਦੇ ਵਾਸਤੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਬਾਕੀ ਸਾਰੇ ਸਟੇਟਸ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਵਧਾਈ ਦੇਣਾ ਵੀ ਇੱਥੇ ਜਿੱਥੇ ਬਠਿੰਡਾ ਦੇ ਅੰਦਰ ਏਮਸ ਹੈ, ਉਸੇ ਤਰ੍ਹਾਂ ਹੀ ਫਿਰੋਜ਼ਪੁਰ ਦਾ ਜਿਹੜਾ ਪੀਜੀਆਈ ਦਾ ਸੈਟਲਾਈਟ ਸੈਂਟਰ ਇਲੈਕਸ਼ਨ ਦੇ ਦੌਰਾਨ ਖਹਿਬਾਜੀ ਦੇ ਵਿੱਚ ਡਿਲੇ ਹੋ ਗਿਆ ਸੀ ਦੋ ਸਾਲ, ਉਹਦਾ ਵੀ ਅੱਜ ਨੀਂਹ ਪੱਥਰ ਰੱਖ ਕੇ ਤੇ ਉਹਦਾ ਕੰਮ ਚਾਲੂ ਜਿਹੜਾ ਕੀਤਾ ਪ੍ਰਧਾਨ ਮੰਤਰੀ ਜੀ ਨੇ। ਤੇ ਸੰਗਰੂਰ ਪੀਜੀਆਈ ਦਾ ਸੈਟਲਾਈਟ ਸੈਂਟਰ, ਉਹ ਵੀ ਅੱਜ ਲੋਕਾਂ ਨੂੰ ਲੋਕਾਰਪਣ ਕੀਤਾ ਗਿਆ। ਉਹਦੇ ਵਾਸਤੇ ਵੀ ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੈਂ ਵਧਾਈ ਦਿੰਦਾ।
ਜਾਖੜ ਸਾਹਿਬ, ਇੱਕ ਪਾਸੇ ਗਠਬੰਧਨ ਦੀ ਗੱਲ ਚੱਲ ਰਹੀ ਹੈ, ਦੂਸਰੇ ਪਾਸੇ ਅੱਜ ਜੋ ਕੁਝ ਸਟੇਜ ਤੇ ਹੋਇਆ ਸਾਰੇ ਸਾਹਮਣੇ ਆਇਆ।
ਦੇਖੋ, ਹਰੇਕ ਚੀਜ਼ ਦਾ, ਜਿਸ ਤਰ੍ਹਾਂ SomPrakash ਜੀ ਨੇ ਬਹੁਤ ਹੀ ਮੈਚੁਰਿਟੀ ਨਾਲ ਜਿਹੜੀ ਗੱਲ ਕੀਤੀ ਹੈ ਵੀ ਹਰੇਕ ਚੀਜ਼ ਦਾ ਸਮਾਂ ਹੁੰਦਾ ਹੈ। ਕਿਸਾਨਾਂ ਦੇ ਨਾਲ ਮੈਂ ਸਮਝਦਾ ਵੀ ਪੂਰਾ ਕੱਲੇ ਸਾਰਾ ਹਰੇਕ ਪੰਜਾਬ ਨਹੀਂ ਸਾਹਿਬ, ਹਰੇਕ ਦੇਸ਼ ਵਾਸੀ ਕਿਸਾਨਾਂ ਦੇ ਨਾਲ ਖੜਾ ਹੈ। ਪਰ ਬਿਹਤਰ ਹੁੰਦਾ ਜਿਹੜੀ ਇੱਕ ਗਰਿਮਾ ਹੈ, ਜਿਹੜੇ ਅਹੁਦੇ ਤੇ ਬੈਠੇ ਹੈ ਬੀਬਾ ਜੀ, ਉਹਨੂੰ ਧਿਆਨ 'ਚ ਰੱਖਦੇ ਆ, ਮੌਕੇ ਤੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਨ, ਆਪ ਗਵਰਨਰ ਸਾਹਿਬ ਨਾਲ ਬੈਠ ਕੇ ਗੱਲ ਕਰ ਸਕਦੇ ਸੀਗੇ। ਪਰ ਚਲੋ, ਉਹ ਆਪਣੀ ਭਾਵਨਾ ਕਹਿ ਗਏ, ਪਰ ਮੈਂ ਸਮਝਦਾ ਪੂਰਾ ਦੇਸ਼ ਅੱਜ ਕਿਸਾਨ ਦੇ ਨਾਲ ਖੜਾ ਹੈ। ਕਿਸਾਨਾਂ ਦੀ ਸਮੱਸਿਆ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਆ ਜਿਹੜਾ ਹੁਣ ਉਹਨੂੰ ਬੈਠ ਕੇ ਕੋਈ ਨਾ ਕੋਈ ਇਹਦਾ ਗੱਲਬਾਤ ਨਾਲ ਹੱਲ ਨਿਕਲੂਗਾ ਤੇ ਮੈਂ ਸਮਝਦਾ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਇਹਦਾ ਹੱਲ ਨਿਕਲੂਗਾ।
ਸਰ, ਜਿਹੜੀਆਂ ਰੋਜ਼ ਰੋਜ਼ ਮੌਤਾਂ ਹੋ ਰਹੀਆਂ, ਆਖਰ ਇਹਦਾ ਕੋਈ ਜ਼ਿੰਮੇਵਾਰ ਤਾਂ ਬਣੂਗਾ ਹੀ।
ਦੇਖੋ ਸਾਹਿਬ, ਜੋ ਕੁਝ ਵੀ ਹੋਇਆ ਬਿਲਕੁਲ ਬਹੁਤ ਹੀ ਮੰਦਭਾਗਾ ਹੋਇਆ। ਜਿਸ ਤਰ੍ਹਾਂ ਜੇ ਘਟਨਾ ਵਾਪਰੀ ਹੈ ਜਿਹਦੇ ਵਿੱਚ ਸ਼ੁਭਕਰਨ ਦਾ ਮੌਤ ਹੋਈ ਹੈ, ਬਿਲਕੁਲ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸੱਚਾਈ ਸਾਹਮਣੇ ਆਣੀ ਚਾਹੀਦੀ ਹੈ ਕਿਹਨਾਂ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਕੀ ਹੋਇਆ ਤੇ ਜਿਹੜਾ ਕੋਈ ਜ਼ਿੰਮੇਵਾਰ ਹੈ ਉਹਦੇ ਤੇ ਕਾਰਵਾਈ ਬਣਦੀ ਹੈ। ਸਰ,
ਜਿਸ ਤਰੀਕੇ ਦੇ ਨਾਲ ਹਰਿਆਣਾ ਬਾਰਡਰ ਦੇ ਉੱਪਰ ਜਿਹੜੇ ਹਾਲਾਤ ਬਣੇ ਹੋਏ ਨੇ, ਐਂ ਲੱਗਦਾ ਜਿਵੇਂ ਇੰਡੀਆ ਪਾਕਿਸਤਾਨ ਜਾਂ ਇੰਡੀਆ ਚੀਨ ਦਾ ਬਾਰਡਰ ਹੋਵੇ, ਉਸ ਦੇ ਬਾਰੇ ਤੁਹਾਡੀ?
ਜਾਖੜ ਸਾਹਿਬ, ਇਸ ਤਰ੍ਹਾਂ ਬਾਰਡਰ ਕਿਉਂ ਬਣਾਏ ਗਏ?
ਮੈਂ ਸਮਝਦਾ ਸਭ ਲੋਕਾਂ ਨੂੰ ਸ਼ਾਂਤੀਪੂਰਵਕ ਪ੍ਰੋਟੈਸਟ ਕਰਨ ਦਾ ਅਧਿਕਾਰ ਹੈਗਾ, ਕਨਸਟੀਟਿਊਸ਼ਨ ਸਾਰਿਆਂ ਦੀ ਹੈ, ਪਰ ਸ਼ਾਂਤੀਪੂਰਵਕ ਜਿੱਥੇ ਇੱਕ ਸਾਡੀ ਰਾਈਟ ਹੈ, ਉੱਥੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ। ਇਹ ਲੋਕਾਂ ਨੂੰ, ਨੌਜਵਾਨਾਂ ਦਾ ਜਿਹੜਾ ਉਤਸ਼ਾਹ, ਉਹਨੂੰ ਭੜਕਾ ਕੇ, ਉਕਸਾ ਕੇ ਜਿਸ ਕਿਸਮ ਦੀ ਵਾਰਦਾਤ ਹੋ ਰਹੀ ਹੈ, ਉਹਦੇ ਕਰਕੇ ਮੈਂ ਸਮਝਦਾ ਵੀ ਜਿਨ੍ਹਾਂ ਲੋਕਾਂ ਨੇ ਕਿਸਾਨੀ ਦੀ ਅੱਜ ਗੱਲ ਕਰਕੇ ਅੱਗੇ ਉੱਠੇ ਹੈ, ਉਹਨਾਂ ਲੀਡਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਯੂਥ ਨੂੰ ਜਿਹੜਾ ਦੀ ਉਹ ਉਹ ਬੱਚੇ ਸਭ ਸਾਰੇ ਪੰਜਾਬ ਦੇ ਨੌਜਵਾਨ ਹੈ, ਆਪਣੇ ਮਾਪਿਆਂ ਦੀ ਉਹਨਾਂ ਦੀ ਦਿਲ ਜਾਨ ਹੈ, ਸਾਰੇ ਪੰਜਾਬ ਦੀ ਸ਼ਾਨ ਹੈ, ਉਹਨਾਂ ਦੇ ਪ੍ਰਤੀ ਵੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੂੰ ਕੰਟਰੋਲ 'ਚ ਰੱਖਣ ਤੇ ਉਹਨਾਂ ਦੀ ਭਲਾਈ ਸੋਚ ਕੇ ਕੋਈ ਕਦਮ ਉਠਾਉਣ।